ਮੈਂ ਕਿਉਂ ਕਿਹਾ ਨਵਾਂ ਕਰਕੇ ਭੇਜੂਗਾ? ਕਿਉਂਕਿ ਅੱਜ ਹੁਣੇ ਗਵਾਹੀ ਸੁਣ ਰਹੇ ਸੀ ਤੁਸੀਂ, ਉਹ ਮਾਤਾ ਜੀ ਆਪਣੇ ਬੇਟੇ ਦੇ ਨਾਲ ਖੜੇ ਹੋਏ ਸਨ। ਰਾਜਸਥਾਨ ਤੋਂ ਹੈ, ਤਲਵਾੜਾ ਝੀਲ ਤੋਂ। ਉਹ ਬੇਟੇ ਦੇ ਘਰ 'ਚ ਉਸ ਮਾਤਾ ਦੇ ਇੰਨੀ ਲੜਾਈ ਸੀ ਰੋਜ਼ ਕਿ ਬੇਟੇ ਨੇ ਉਸ ਮਾਤਾ ਨੂੰ ਕੁੱਟ ਕੇ ਘਰੋਂ ਕੱਢਿਆ ਹੋਇਆ ਸੀਗਾ। ਔਰ ਮਾਤਾ ਜੀ ਕਿੰਨੇ ਸੰਡੇ ਤੋਂ ਇੱਥੇ ਹੀ ਰਹਿ ਰਹੇ ਸਨ, ਆਪਣੇ ਘਰ ਰਹਿ ਰਹੇ ਸਨ, ਆਪਾਂ ਰੱਖਿਆ ਹੋਇਆ ਸੀ। ਉਹ ਕਹਿੰਦੇ, ਕਿੱਥੇ ਜਾਵਾਂ, ਰਿਸ਼ਤੇਦਾਰਾਂ ਕੋਲੋਂ ਮੈਨੂੰ ਲੱਭ ਲੈਣਾ ਉਹਨੇ। ਉਹ ਫੋਨ ਕਰਦਾ ਪਿੱਛੇ, ਪਰ ਮੈਂ ਚਾਹੁੰਦੀ ਨਹੀਂ ਦੱਸਣਾ, ਇਹ ਨਾ ਹੋਵੇ ਕਿ ਮੈਨੂੰ ਮਾਰ ਦੇਵੇ ਉਹ। ਪਰ ਜਦੋਂ ਮਹਾਸਾਮਰਥ ਚ ਆਏ, ਇੱਥੇ ਹੀ ਰੱਖ ਲਿਆ, ਰਹਿ ਲਓ, ਕੋਈ ਨਹੀਂ ਹੈ, ਰੱਬ ਦਾ ਘਰ ਹੈ, ਜਦੋਂ ਠੀਕ ਹੋਊਗਾ ਉਦੋਂ ਚਲੇ ਜਾਓ। ਪਰ ਮਾਤਾ ਜੀ ਨੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਲੰਗਰਾਂ ਦੇ ਅੰਦਰ, ਲੋਕਾਂ ਨੂੰ ਸੰਭਾਲਣਾ ਸ਼ੁਰੂ ਕਰ ਦਿੱਤਾ। ਔਰ ਜਦੋਂ ਸਵਾਗਤ ਹੁੰਦਾ ਸੀ, ਉਦੋਂ ਇਹ ਮਾਤਾ ਸਵਾਗਤ ਕਰਦੇ ਸੀ ਆਪਣੇ ਘਰ ਦੇ ਅੰਦਰ, ਆਪਣੇ ਬੱਚਿਆਂ ਦੇ ਅੰਦਰ, ਆਪਣੇ ਉਸ ਬੇਟੇ ਦੇ ਅੰਦਰ ਜਿਹੜਾ ਚੰਗਾ ਭਲਾ ਹੈ, ਸੋਹਣਾ ਸੁਨੱਖਾ ਹੈ, ਸੁੱਧ ਬੁੱਧ ਸਾਰਾ ਹੈ, ਪਰ ਦੁਸ਼ਟ ਆਤਮਾ ਨੇ ਉਹਦੀ ਸੁੱਧ ਬੁੱਧ ਨੂੰ ਮਾਰਿਆ ਹੋਇਆ ਸੀਗਾ। ਨਹੀਂ ਤੇ ਕੌਣ ਮਾਰਦਾ ਆਪਣੀ ਮਾਤਾ ਨੂੰ? ਕੌਣ ਮਾਰਦਾ ਆਪਣੇ ਬੱਚਿਆਂ ਨੂੰ? ਕੌਣ ਮਾਰਦਾ ਆਪਣੀ ਬੇਟੀ ਨੂੰ? ਕੌਣ ਕਰਦਾ ਗੰਦੇ ਕੰਮ? ਕੌਣ ਕਰਦਾ ਗਲਤ ਵਿਭਚਾਰ? ਚੰਗਾ ਭਲਾ ਬੰਦਾ ਕਦੇ ਗਲਤ ਕੰਮ ਨਹੀਂ ਕਰਦਾ। ਉਹ ਤੋਂ ਕਰਾਉਂਦਾ ਕੌਣ ਹੈ? ਦੁਸ਼ਟ ਆਤਮਾ, ਜਾਦੂ ਟੂਣੇ। ਔਰ ਜਦੋਂ ਤੁਸੀਂ ਸਵਾਗਤ ਕਰਦੇ ਆ, ਉਹ ਸਭ ਬਲਾਵਾਂ, ਸਭ ਦੁਸ਼ਟ ਆਤਮਾ, ਅਸ਼ੁੱਧ ਆਤਮਾਵਾਂ, ਉਹਦੀ ਪਾਵਰ ਟੁੱਟਦੀ ਹੈ ਜਦੋਂ ਤੁਸੀਂ ਤਾਲੀਆਂ ਦੇ ਨਾਲ ਸਵਾਗਤ ਕਰਦੇ ਆ। ਤਾਂ ਕਹਿੰਦਾ ਮੈਂ ਕਿ ਵੱਡੇ ਚਮਤਕਾਰਾਂ ਦਾ ਸਰੋਤ, ਵੱਡੇ ਚਮਤਕਾਰਾਂ ਦਾ।